ਹੈਲੋ, ਸਤਿ ਸ਼੍ਰੀ ਅਕਾਲ ਗਾਇਜ਼, I hope ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। ਮੈਂ ਵੀ ਵਧੀਆ ਹਾਂ। ਤੇ ਅੱਜ ਆਪਾਂ ਵੀਡੀਓ ਬਣਾਉਣ ਲੱਗੇ ਹਾਂ ਮਹਿਕ ਬਾਰੇ, ਮਹਿਕ ਯਾਨੀ ਕਿ ਮੁਸ਼ਕਪ੍ਰੀਤ। ਤੇ ਤੁਸੀਂ ਸਾਰੀ ਉਹਦੀ ਵੀਡੀਓ ਦੇਖਿਓ, ਫਿਰ ਆਪਾਂ ਉਹਦੇ ਨਾਲ ਗੱਲ ਕਰਦੇ ਹਾਂ। ਤੇ ਵੀਡੀਓ ਦੇਖ ਕੇ ਮੇਰੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ।
ਹੈਲੋ YouTube family, ਕਿਵੇਂ ਹੋ ਜੀ ਸਾਰੇ? I hope ਕਿ ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਸਵਾਗਤ ਹੈ ਮਹਿਕਪ੍ਰੀਤ ਕੌਰ ਦੇ ਚੈਨਲ ਵਿੱਚ ਤੁਹਾਡਾ। ਹਾਂਜੀ ਐਵਰੀਵਨ, ਮੈਂ ਹੈਗੀ ਸੀ ਘਰ, then ਜਿੱਦਾਂ ਕਿ ਮੇਰਾ ਅੱਜ ਦਿਲ ਕੀਤਾ ਕੁਝ ਖਾਣ ਨੂੰ ਤੇ ਕਾਫੀ ਟਾਈਮ ਤੋਂ ਮੈਂ ਮੈਗੀ ਨਹੀਂ ਬਣਾਈ ਸੀ। ਸਭ ਨੂੰ ਪਤਾ ਮੇਰੀ ਮੈਗੀ ਫੇਵਰੇਟ ਹੈ, ਤੇ ਬਟ ਅੱਜ ਮੈਂ ਰੈਸਪੀ ਵੀ ਤੁਹਾਡੇ ਨਾਲ ਸ਼ੇਅਰ ਕਰੂੰਗੀ ਕਿ ਮੈਂ ਮੈਗੀ ਨੂੰ ਕਿੱਦਾਂ ਬਣਾਉਂਦੀ ਹਾਂ। ਸੁੱਪ ਵਾਲੀ ਮੈਗੀ ਮੇਰੀ ਫੇਵਰੇਟ ਹੈ, ਬਟ ਇਹ ਮੈਂ ਸੁੱਪ
ਇਹਨੂੰ ਇਹ ਨਹੀਂ ਪਤਾ ਵੀ ਇੰਗਲਿਸ਼ ਦੇ ਵਿੱਚ ਉਹਨੂੰ ਹੋਪ ਕਹਿ ਦਿੰਦੇ ਆ ਤੇ ਉੱਦਾਂ ਆਪਾਂ ਕਹਿ ਦਈਦਾ ਵੀ ਮੈਂ ਉਮੀਦ ਕਰਦੀ ਹਾਂ। ਇਹ ਦੋਨੇ ਵਰਡ ਕਾਹਤੇ ਬੋਲੀ ਜਾਂਦੀ ਵੱਡੀ ਅੰਗਰੇਜ਼ੀ ਦੀ ਮੈਡਮ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ। I hope you will be fine. ਉਹ ਭੈਣੇ, ਦੋਨਾਂ ਦਾ ਮਤਲਬ ਸੇਮ ਹੀ ਹੁੰਦਾ ਆ। ਪਤਾ ਨਹੀਂ ਵੀ ਇਹ ਕਾਹਤੇ ਇੰਨੀ ਸ਼ੋਅ ਆਫ ਜੀ ਕਰਦੀ ਰਹਿੰਦੀ ਹੈ। ਇਹਨੇ ਅੰਗਰੇਜ਼ੀ ਦਾ ਨਾਸ ਮਾਰਿਆ ਪਿਆ। ਤੂੰ ਪੰਜਾਬੀ 'ਚ ਦੱਸ ਦਿਆ ਕਰ, ਪੰਜਾਬੀ 'ਚ ਕਹਿ ਦਿਆ ਕਰ ਉਹੀ ਵਰਡ ਹੈ ਨਾ। ਉੱਦਾਂ ਦੇ ਇਹਦੇ ਘਰ ਦੇ ਢੀਠ ਆ, ਇਹਦੀ ਮੰਮੀ ਇਹਨੂੰ ਐਪਰੀਸ਼ੀਏਟ ਕਰਦੀ ਆ ਵੀ ਤੂੰ ਇੱਦਾਂ ਦੇ ਕੰਮ ਕਰ ਹੈ ਨਾ। ਤੂੰ ਇਹ ਕੀ ਕੰਮ ਕਰਦੀ ਹੈ ਦੱਸੋ ਯਾਰ, ਇਹ ਤਾਂ ਚੰਗਾ ਨਹੀਂ ਲੱਗਦਾ ਹੈਗਾ। ਇੰਨਾ ਇਹਨਾਂ ਨੇ ਬੇਹਿਆਈ ਕਰਾਈ ਆ ਨੈੱਟ ਦੇ ਉੱਤੇ ਆ ਕੇ ਹੈ ਨਾ। ਸੱਚੀ ਬਹੁਤ ਗੰਦ ਪਾਇਆ ਪਿਆ ਆ ਯਾਰ। ਮਾਵਾਂ ਹਟਾਉਣੀਆਂ ਹੁੰਦੀਆਂ ਇਹਨਾਂ ਕੰਮਾਂ ਤੋਂ ਕਿ ਉਹ ਇਸ ਕੰਮਾਂ 'ਚ ਲਾਉਣੀਆਂ ਹੁੰਦੀਆਂ, ਮੈਨੂੰ ਇਹ ਨਹੀਂ ਸਮਝ ਆਈ ਹੈਗੀ ਹੈ ਨਾ। ਪਹਿਲਾਂ ਉਹ ਲਵਪ੍ਰੀਤ ਨਾਲ ਭੱਜ ਗਈ, ਸੋਲਾਂ ਸਾਲ ਦੀ ਉਮਰ ਦੇ ਵਿੱਚ ਉਹਨੇ ਕਿੰਨਾ ਕੀ ਕੁਛ ਨਹੀਂ ਕਰ ਲਿਆ ਹੈਗਾ, ਕੀ ਕੁਛ ਅਚੀਵ ਕਰ ਲਿਆ ਆ ਹੈ ਨਾ। ਇਹਨਾਂ ਦੇ ਲਈ ਤਾਂ ਇਹੀ ਹੋ ਗਿਆ, ਇਹੀ ਅਚੀਵ ਕਰਨਾ ਹੋ ਗਿਆ। ਜੇ ਕਿਸੇ ਨੂੰ ਮੇਰੇ ਬਾਰੇ, ਮੈਨੂੰ ਮੇਰੇ ਵੀਡੀਓ ਦੇ ਵਿੱਚ ਕੁਛ ਗਲਤ ਲੱਗਦਾ ਹੈ ਤਾਂ ਤੁਸੀਂ ਮੈਨੂੰ ਮੈਸੇਜ ਕਰਕੇ ਦੱਸ ਸਕਦੇ ਆ, ਬਟ ਇਹ ਚੰਗਾ ਨਹੀਂ ਲੱਗਦਾ। ਇਹ ਚੰਗੀਆਂ ਗੱਲਾਂ ਨਹੀਂ ਸਿਖਾਉਂਦੇ ਆਪਣੇ ਬੱਚਿਆਂ ਨੂੰ।
ਇਹਦੇ ਉੱਪਰ ਪਲੇਟ ਦੇ ਦੂੰਗੀ ਕੁਛ ਟਾਈਮ ਦੇ ਲਈ, ਪੰਜ ਕੁ ਮਿੰਟ ਦੇ ਲਈ। ਆਲੂ ਤਾਂ ਮੇਰੇ ਫੇਵਰੇਟ ਆ, ਮੈਂ ਮੈਗੀ ਦੇ ਵਿੱਚ ਤਾਂ ਜ਼ਰੂਰ ਪਾਉਂਦੀ ਹੁੰਦੀ ਹਾਂ, ਬਟ ਨਿਊਡਲ ਵਿੱਚ ਕਦੇ ਵੀ ਨਹੀਂ। ਸੋ ਹਾਂਜੀ ਐਵਰੀਵਨ, ਉਸ ਤੋਂ ਬਾਅਦ ਮੈਂ ਕੀ ਕੀਤਾ, ਪੰਜ ਮਿੰਟ ਦੇ ਲਈ, ਪੰਜ ਵੀ ਨਹੀਂ ਕਹਿ ਸਕਦੀ ਵੀ ਆਪਾਂ ਇੱਕ ਜਸਟ ਭਾਫ ਜਿਹੀ ਦਵਾਉਣੀ ਸੀ ਔਰ ਕੁਛ ਕੁ ਟਾਈਮ ਲਈ ਮੈਂ ਆਪਣਾ ਪਲੇਟ ਰੱਖ ਦਿੱਤੀ ਸੀ। ਉਹ ਮੰਮਾ ਉੱਠ ਚੁੱਕੇ ਸੀ ਤੇ ਮੰਮਾ ਮੈਨੂੰ ਕਹਿ ਰਹੇ ਸੀ ਕਿ ਮੈਨੂੰ ਤੂੰ ਬੋਲ ਦੇਣਾ ਸੀ, ਇਕੱਲੀ ਬਣਾ ਰਹੀ। ਮੈਂ ਕਿਹਾ ਕੋਈ ਗੱਲ ਨਹੀਂ, ਬਟ ਮੰਮੀ ਮੈਂ ਤੁਹਾਨੂੰ ਕਿਹਾ ਸੀ ਨਾ ਮੇਰੀ ਹੈਲਪ ਕਰ ਦਿੰਦੇ।
ਤੇਰੀ ਮੰਮਾ ਨੇ ਤਾਂ ਉੱਠਣਾ ਹੀ ਸੀਗਾ। ਉਹਨੂੰ ਵਿਚਾਰੀ ਨੂੰ ਇਹ ਫਿਕਰ ਪੈ ਗਿਆ ਹੋਣਾ ਵੀ ਫੇਰ ਨਾ ਭੱਜ ਜਾਵੇ ਕਿਤੇ। ਅੱਗੇ ਜਿੱਦਾਂ ਮਹਿੰਦੀ ਦੇ ਬਹਾਨੇ ਭੱਜੀ ਸੀ, ਹੁਣ ਮੈਗੀ ਦੇ ਬਹਾਨੇ ਨਾ ਭੱਜ ਜਾਵੇ ਹੈ ਨਾ। ਇਸ ਕਰਕੇ ਤੂੰ ਵਿਚਾਰੀ ਨੂੰ ਸੌਣ ਵੀ ਨਹੀਂ ਦਿੰਦੀ ਹੈਗੀ ਹੈ।
ਸੌਂ ਲੈਣ ਦਿਆ ਕਰ ਉਹਨਾਂ ਨੂੰ, ਰਾਤ ਦੀ ਤਾਂ ਡਿਊਟੀ ਕਰਨੀ ਹੈ ਉਹਨਾਂ ਨੇ, ਦਿਨੇ ਹੀ ਤੂੰ ਵੱਡੀ ਬੇਸ਼ਰਮ ਤੇਰੀ ਮੰਮਾ ਹੈ, ਹਨਾ।
ਸੋ ਗਾਇਜ਼, ਇਹ ਕੁੱਤੇ ਦੀਆਂ ਪੂਛਾਂ ਆ, ਇਹਨਾਂ ਨੇ ਨਹੀਂ ਸੁਧਰਨਾ, ਇਹਨਾਂ ਨੂੰ ਸੁਧਾਰਨਾ ਪੈਣਾ ਹੈ, ਇਹਨਾਂ ਦੇ ਦੁਆਲੇ ਆਪਾਂ ਨੂੰ ਹੋਣਾ ਪੈਣਾ ਹੈ, ਅਤੇ ਨਹੀਂ ਤਾਂ ਆਪਣੇ ਵੀ ਬੱਚੇ ਅਗਾਂਹ ਇਹਨਾਂ ਨੂੰ ਦੇਖ ਦੇਖ ਕੇ ਵਿਗੜਨਗੇ, ਹੈ ਨਾ। ਜੇ ਤੁਹਾਨੂੰ ਅੱਜ ਦੀ ਮੇਰੀ ਵੀਡੀਓ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਸਬਸਕ੍ਰਾਈਬ ਜ਼ਰੂਰ ਕਰਿਓ, ਸੋਹਣਾ ਜਿਹਾ ਕਮੈਂਟ।